ਲਓ ਜੀ ਗੀਤ, ਗੀਤ ਸਾਡੇ ਆਪਣੇ ਪਿੰਡ ਦਾ। ਸਾਡਾ ਪਿੰਡ ਜੈ ਸਿੰਘ ਵਾਲਾ, ਬਾਦਲ ਲੰਮੀ ਰੋਡ ਤੇ, ਜਿਹੜਾ ਕਿ ਜ਼ਿਲ੍ਹਾ ਬਠਿੰਡਾ ਤੋਂ ਬਾਦਲ ਲੰਮੀ ਰੋਡ ਹੈਗੀ, ਉਹਦੇ ਸਾਡਾ ਪਿੰਡ ਹੈ ਕਿ ਜੈ ਸਿੰਘ ਵਾਲਾ ਨਿਮਾਣਾ ਜਿਹਾ। ਉਹਦੇ ਤੇ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਜੈ ਸਿੰਘ ਵਾਲੇ ਅਨਪੜ੍ਹ ਨੇ, ਉਹਦਾ ਗੀਤ ਸੁਣਾ ਰਿਹਾ। ਬਾਬੇ ਨੇ ਖੋਲ੍ਹਿਆ ਢਾਬਾ ਜੈ ਸਿੰਘ ਦੀ ਰੋਡ ਤੇ ਆ ਕੇ, ਬਾਬੇ ਨੇ ਖੋਲ੍ਹਿਆ ਢਾਬਾ ਜੈ ਸਿੰਘ ਦੀ ਰੋਡ ਤੇ ਆ ਕੇ। ਬਾਬੇ ਨੂੰ ਯਾਦ ਨੀ ਕਰਦੇ ਖਾਣਾ ਜੋ ਖਾਂਦੇ ਆ ਕੇ, ਲੋਕਾਂ ਦੀ ਸਿਹਤ ਬਣਾਤੀ ਮੁਰਗੀ ਨੂੰ ਤੜਕਾ ਲਾ ਕੇ। ਡਰਾਈਵਰ ਤਾਂ ਕਰਨ ਕਲੋਲਾਂ ਪਊਏ ਵਿੱਚ ਖਾਰਾ ਪਾ ਕੇ, ਡਰਾਈਵਰ ਤਾਂ ਕਰਨ ਕਲੋਲਾਂ ਪਊਏ ਵਿੱਚ ਖਾਰਾ ਪਾ ਕੇ। ਲੋਕਾਂ ਲਈ ਹੋਏ ਸ਼ਰਾਬੀ ਪਾਸੇ ਬਹਿੰਦਾ ਮੰਜਾ ਡਾਹ ਕੇ, ਜਿਹੜਾ ਕੋਈ ਹੋ ਜੇ ਸ਼ਰਾਬੀ ਪਾਸੇ ਪੈਂਦਾ ਮੰਜਾ ਡਾਹ ਕੇ। ਬਾਬੇ ਨੇ ਖੋਲ੍ਹਿਆ ਢਾਬਾ ਬਾਦਲ ਲੰਮੀ ਰੋਡ ਤੇ ਆ ਕੇ। ਮੁਰਗੀ ਦੀ ਦਾਲ ਦੇ ਵਿੱਚ ਹੈ ਪੰਜ ਸੱਤ ਉਹ ਆਂਡੇ ਪਾਉਂਦਾ, ਬਾਬਾ ਤਾਂ ਦੇਸੀ ਘਿਓ ਦੇ ਵਧੀਆ ਪਰੌਂਠੇ ਪਕਾਉਂਦਾ। ਬਾਬਾ ਤਾਂ ਮੰਜੇ ਉੱਤੇ ਲੋਕਾਂ ਨੂੰ ਆਪ ਬਿਠਾਉਂਦਾ, ਰੋਟੀ ਫਿਰ ਲਾਈ ਜਾਵੇ ਲੋਕਾਂ ਦਾ ਜੀ ਪਰਚਾਉਂਦਾ। ਡਰਾਈਵਰ ਤਾਂ ਕਹਿੰਦੇ ਬਾਬਾ ਵਧੀਆ ਹੈ ਜੀ ਲਵਾਉਂਦਾ, ਬਾਬਾ ਤਾਂ ਜੈ ਸਿੰਘ ਵਾਲੇ ਅਨਪੜ੍ਹ ਦੇ ਗੀਤ ਹੈ ਗਾਉਂਦਾ। ਆਪਾਂ ਵੀ ਖਾ ਲੋ ਖਾਣਾ ਗੱਡੀ ਨੂੰ ਸਾਈਡ ਤੇ ਲਾ ਕੇ, ਬਾਬੇ ਨੇ ਖੋਲ੍ਹਿਆ ਢਾਬਾ ਬਾਦਲ ਲੰਮੀ ਰੋਡ ਤੇ ਆ ਕੇ। ਬਾਦਲ ਲੰਮੀ ਰੋਡ ਦੇ ਉੱਤੇ ਬਾਬੇ ਨੇ ਖੋਲ੍ਹਿਆ ਢਾਬਾ, ਜੈ ਸਿੰਘ ਵਾਲੇ ਮੋੜ ਦੇ ਉੱਤੇ ਹੁੰਦਾ ਨਿੱਤ ਸ਼ੋਰ ਸ਼ਰਾਬਾ। ਬਾਬੇ ਦੇ ਖੁੱਲ੍ਹੇ ਗੱਫੇ ਭਾਵੇਂ ਕੋਈ ਪਾਵੇ ਜੱਫੇ, ਤੜਕੇ ਦੇ ਥੱਕੇ ਟੁੱਟੇ ਆਥਣ ਨੂੰ ਹੁੰਦੇ ਇਕੱਠੇ। ਬਾਬੇ ਨੂੰ ਕਹਿੰਦੇ ਲੋਕੀ ਮਿਰਚਾਂ ਨਾ ਹਰੀਆਂ ਪਾਵੀਂ, ਬਾਬੇ ਨੂੰ ਕਹਿੰਦੇ ਲੋਕੀ ਮਿਰਚਾਂ ਨਾ ਹਰੀਆਂ ਪਾਵੀਂ, ਮਿਰਚਾਂ ਨਾ ਹਰੀਆਂ ਪਾਵੀਂ, ਡੋਮੇ ਨਾ ਮੂੰਹ ਮਚਾਵੀਂ, ਉੱਠਣ ਨੂੰ ਜੀ ਨੀ ਕਰਨਾ ਹੋਰ ਨਾ ਸਿਆਪਾ ਪਾਵੀਂ। ਸਾਰੇ ਤਾਂ ਕਹਿੰਦੇ ਲੋਕੀ ਛੱਡੇਗਾ ਹੱਥ ਬਣਾ ਕੇ, ਅਨਪੜ੍ਹ ਨੇ ਖੋਲ੍ਹਿਆ ਢਾਬਾ ਸੰਗਤ ਮੰਡੀ ਰੋਡ ਤੇ ਆ ਕੇ। ਬਾਬੇ ਨੇ ਖੋਲ੍ਹਿਆ ਢਾਬਾ ਜੈ ਸਿੰਘ ਦੀ ਰੋਡ ਤੇ ਆ ਕੇ, ਬਾਬੇ ਨੇ ਖੋਲ੍ਹਿਆ ਢਾਬਾ ਬਾਦਲ ਬਠਿੰਡੇ ਵਾਲੀ ਰੋਡ ਤੇ ਆ ਕੇ।